ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਫਿਰ ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ। ਸੋ ਅੱਜ ਦੇ ਜਿਹੜੀ ਵੀਡੀਓ ਦੇ ਵਿੱਚ ਹਰ ਇੱਕ ਪ੍ਰਾਈਸ ਰੇਂਜ ਦਾ ਸੂਟ ਹੈਗਾ, ਹੈਂਡ ਵੀ ਹੈ ਜੀ, ਬਹੁਤ ਹੀ ਰੀਜ਼ਨੇਬਲ ਰੇਂਜ ਦੇ ਵਿੱਚ, ਮਸ਼ੀਨ ਵੀ ਹੈ, ਸੈਮੀ ਫਾਰਮਲ ਵੀ ਹੈ। ਤੁਸੀਂ ਜੋ ਵੀ ਸੂਟ ਬਣਾਉਣਾ ਜੀ ਉਹ ਬਣਾ ਸਕਦੇ ਹੋ। ਸੋ ਇਸ ਤਰ੍ਹਾਂ ਦਾ ਆਪਾਂ ਅੱਜ ਸਾਰੇ ਤਰ੍ਹਾਂ ਦੇ ਲੈ ਕੇ ਆਏ ਹਾਂ, ਕਿਉਂਕਿ ਆਪਾਂ ਨੂੰ ਕਾਫੀ ਸਾਰੇ ਰਿਕੁਐਸਟ ਸੀਗੀ ਕਿ ਤੁਸੀਂ ਜਿਹੜਾ ਕੋਈ ਠੀਕ ਰੇਂਜ ਦੀਆਂ ਜਿਹੜੀਆਂ ਪਿਕਚਰਸ ਪਲੀਜ਼ ਅਪਲੋਡ ਕਰੋ। ਸੋ ਆਪਾਂ ਅੱਜ ਤੁਹਾਨੂੰ ਬਹੁਤ ਹੀ ਜਾਇਜ਼ ਜਿਹੇ ਜਿਹੜੇ ਰੇਟ ਹੈਗੇ ਆ ਉਹਨਾਂ ਦੇ ਸੂਟ, ਜਿਵੇਂ ਜਾਇਜ਼ ਜਿਹੇ ਰੇਂਜ ਦੇ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਇਹ ਹੈਂਡ ਵਰਕ ਹੈ ਜੀ, ਪ੍ਰੋਪਰ ਹੀ ਬਰਾਊਨ, ਬਹੁਤ ਹੀ ਸੋਹਣਾ ਜਿਹਾ ਕਲਰ ਹੈਗਾ। ਵੀਡੀਓ 'ਚ ਥੋੜ੍ਹਾ ਜਿਹਾ ਇਹਦਾ ਲਾਈਟਨਿੰਗ ਕਰਕੇ ਫਰਕ ਆ ਰਿਹਾ, ਪਰ ਬਹੁਤ ਹੀ ਬਰਾਊਨ ਖਿੜਿਆ ਜਿਹਾ ਬਰਾਊਨ ਸ਼ੇਡ ਹੈਗਾ ਜੀ। ਇਹ ਜਿਹੜਾ ਕਲਰ ਹੈਗਾ ਜੀ, ਇਹ ਆਲ ਓਵਰ ਮਤਲਬ ਸੀਜ਼ਨ ਦੇ ਵਿੱਚ ਟ੍ਰੈਂਡ ਦੇ ਵਿੱਚ ਵੀ ਰਹਿੰਦਾ ਹੈਗਾ। ਇਹਦੇ ਨਾਲ ਤੁਸੀਂ ਜਿਵੇਂ ਪਿੰਕ ਪੱਟੀ ਕਰਕੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਪੱਟੀ ਲਾ ਕੇ ਉਹਦੇ ਨਾਲ ਜਿਹੜਾ ਇਹਨੂੰ ਇੱਕ ਐਕਸਟਰਾ ਲੁੱਕ ਦੇ ਸਕਦੇ ਹੋ। ਇਹਦੇ ਨਾਲ ਪਿੰਕ ਬਹੁਤ ਹੀ ਸੋਹਣਾ ਜਾਊਗਾ। ਅਗਰ ਤੁਸੀਂ ਦੁਪੱਟੇ 'ਤੇ ਵੀ ਔਰਗੈਂਜ਼ਾ ਦੁਪੱਟੇ 'ਤੇ ਫਿਨਿਸ਼ਿੰਗ ਪੱਟੀ ਆਪਾਂ ਪਿੰਕ ਦੀ ਲਾਉਣੇ ਆ। ਸੋ ਇਹ ਬਹੁਤ ਹੀ ਹਲਕਾ ਫੁਲਕਾ ਜਿਹਾ ਸੂਟ ਹੈ। ਅਗਰ ਤੁਸੀਂ ਆਪਣੀਆਂ ਮੰਮੀਆਂ ਲਈ ਵੈਡਿੰਗ ਵਾਸਤੇ ਜਿਵੇਂ ਲੱਭ ਰਹੇ ਹੋ, ਉਹਨਾਂ ਨੂੰ ਹੈਵੀ ਵੀ ਨਹੀਂ ਚਾਹੀਦਾ। ਸੋ ਇਹ ਬਾਟਮ 'ਤੇ ਆਊਗਾ ਜੀ, ਔਰ ਇਹਦੇ ਜਿਹੜਾ ਬਾਜੂ ਹੈਗਾ ਉਹ ਵੀ ਬਹੁਤ ਹੀ ਵਧੀਆ ਜਿਹੜਾ ਬਾਜੂ 'ਤੇ ਵਰਕ ਹੋਇਆ ਹੋਇਆ। ਸੋ ਉਹਨਾਂ ਲਈ ਚਨੌਨ ਦੁਪੱਟੇ ਨਾਲ ਬਹੁਤ ਹੀ ਬਰੀਕ ਜੀ ਆਪਾਂ ਪਿੰਕ ਕਲਰ ਦੀ ਲੇਸ ਦੇ ਕੇ ਇੱਕ ਬਹੁਤ ਹੀ ਫਾਰਮਲ ਜਿਹਾ ਸੂਟ ਆ ਜਿਹੜਾ ਰੈਡੀ ਹੁੰਦਾ। ਤੁਸੀਂ ਕਿਸੇ ਵੀ ਓਕੇਜਨ 'ਤੇ ਇਹ ਪਾ ਸਕਦੇ ਹੋ। ਬਾਕੀ ਤੁਸੀਂ ਅਗਰ ਕਿਸੇ ਹੋਰ ਕਲਰ ਸ਼ੇਡ 'ਤੇ ਜਿਵੇਂ ਇਹਨੂੰ ਅਰੇਂਜ ਕਰਵਾਉਣਾ, ਸੋ ਉਹ ਵੀ ਹੋ ਜਾਏਗਾ। ਸੋ ਨੈਕਸਟ ਹੈਗਾ ਜੀ ਡਬਲ ਡਾਈ ਦੇ ਉੱਪਰ, ਜਿਵੇਂ ਕਿ ਅੱਜ ਕੱਲ੍ਹ ਆਪਾਂ ਡਬਲ ਡਾਈ ਦੇ ਸੂਟ ਪਾ ਰਹੇ ਹਾਂ ਅਤੇ ਸਾਰਿਆਂ ਦਾ ਬਹੁਤ ਵਧੀਆ ਰਿਸਪੌਂਸ ਹੈ। ਸਪੈਸ਼ਲੀ ਇਹ ਕਲਰ ਹੈਗਾ ਜਿਹੜਾ ਬਹੁਤ ਹੀ ਮਤਲਬ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ। ਸੋ ਉਮੀਦ ਹੈ ਇਹ ਵੀ ਤੁਹਾਨੂੰ ਪਸੰਦ ਆਊਗਾ, ਕਿਉਂਕਿ ਇਹਦੇ ਵਿੱਚ ਆਪਾਂ ਕੀ ਕੀਤਾ ਹੈ, ਆਪਾਂ ਬਾਦਲੇ ਦਾ ਕੰਮ ਦਿੱਤਾ ਹੋਇਆ ਜੀ। ਅਗਰ ਤੁਸੀਂ ਹੈਂਡ ਨਹੀਂ ਕਰਵਾਉਣਾ ਤਾਂ ਤੁਸੀਂ ਇਸ ਤਰ੍ਹਾਂ ਦੇ ਜਿਹੜਾ ਕੰਸੈਪਟ ਹੈਗਾ ਡਾਈ ਦਾ, ਸੋ ਉਹਦੇ ਉੱਪਰ ਤੁਸੀਂ ਬਾਦਲਾ ਦਾ ਵੀ ਕੰਸੈਪਟ ਰੈਡੀ ਕਰ ਸਕਦੇ ਹੋ। ਸੋ ਇਸ ਤਰ੍ਹਾਂ ਜਿਵੇਂ ਉੱਪਰ ਤੱਕ ਬਾਦਲਾ ਵਿਦ ਫਲਾਰ ਸਿੰਗਲ ਥ੍ਰੈਡ the embroidery ਹੋਊਗੀ। ਇਹ ਵੀ ਤੁਸੀਂ ਜਿਵੇਂ ਲਾਈਟ ਸ਼ੇਡ ਆ, ਸੇਮ ਆ ਇਹ ਸ਼ੇਡ ਵੀ ਲੈ ਸਕਦੇ ਹੋ, ਬਹੁਤ ਹੀ ਪਿਆਰਾ ਸ਼ੇਡ ਬਣੂਗਾ ਇਹ। ਤੁਸੀਂ ਆਪਣੇ ਮੰਮੀਆਂ ਲਈ ਆਰਡਰ ਕਰ ਸਕਦੇ ਹੋ ਅਗਰ ਤੁਸੀਂ ਥੋੜ੍ਹਾ ਡਾਰਕ ਜਾਂ ਜਿਵੇਂ ਵੀ ਹੈ। ਸੋ ਸਾਰਿਆਂ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਇਹਦੇ ਨਾਲ ਜੀ ਗ੍ਰੀਨ ਬਾਟਮ ਹੈਗੀ ਆ, ਉਹ ਵੀ ਰੈਡੀ ਹੈਗੀ ਹੈ। ਸੋ ਔਰ ਜਿਹੜਾ ਬਾਜੂ ਹੈਗਾ ਉਹ ਇੱਥੋਂ ਸਟਾਰਟ ਹੋਊਗਾ, ਹਾਫ ਜਿਹੜਾ ਬਾਜੂ ਹੈਗਾ ਡਾਰਕ ਆਊਗਾ, ਹਾਫ ਲਾਈਟ ਆਊਗਾ। ਸੋ ਇਸੇ ਤਰ੍ਹਾਂ ਦੋਨੋਂ ਬਾਜੂ ਹੈਗੇ ਆ। ਮਹਿੰਦੀ ਜਾਂ ਜਿਹੜਾ ਇਹਦਾ ਗ੍ਰੀਨਿਸ਼ ਸ਼ੇਡ ਹੈਗਾ, ਇਹਦਾ ਬਹੁਤ ਹੀ ਡਿਫਰੈਂਟ ਜਿਹਾ ਸ਼ੇਡ ਹੈ। ਸੋ ਇਸ ਕਲਰ ਦੀ ਬਾਟਮ ਹੈਗੀ ਆ। ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਰ ਸਕਦੇ ਹੋ, ਓਨਲੀ ਸਿੰਗਲ ਸ਼ੇਡ ਵੀ ਕਰ ਸਕਦੇ ਹੋ, ਡਬਲ ਕਰਨਾ ਡਬਲ ਵੀ ਕਰ ਸਕਦੇ ਹੋ, ਔਰਗੈਂਜ਼ਾ, ਚਨੋਨ, ਐਨੀ ਜੋ ਵੀ ਤੁਹਾਡੀ ਚੋਇਸ ਹੈਗੀ ਹੈ ਤੁਸੀਂ ਕਰਕੇ ਸਿੰਪਲ ਲੇਸਿਸ ਲਗਵਾ ਸਕਦੇ ਹੋ। ਥੋੜ੍ਹਾ ਬਹੁਤ ਵਰਕ ਕਰਵਾਉਣਾ ਤਾਂ ਉਸ ਤਰ੍ਹਾਂ ਵੀ ਇਹ ਐਡਜਸਟ ਹੋ ਜਾਊਗਾ। ਨੈਕਸਟ ਹੈਗਾ ਜੀ ਬਹੁਤ ਹੀ ਪਿਆਰੇ ਜਿਹੇ ਸ਼ੇਡ, ਜਿਵੇਂ ਆਪਾਂ ਔਰੇਂਜ ਰੈੱਡ ਦਾ ਕੰਸੈਪਟ ਵੀ ਤੁਹਾਨੂੰ ਪਹਿਲਾਂ ਜਿਹੜਾ ਦਿਖਾਇਆ ਸੀਗਾ ਕਿ ਤੁਸੀਂ ਔਰੇਂਜ ਰੈੱਡ ਸ਼ਾਇਦ ਆਪਾਂ ਪਲੇਨ ਫੈਬਰਿਕ ਦੇ ਵਿੱਚ ਮੈਂਸ਼ਨ ਕੀਤਾ ਸੀ, ਉਹ ਵੀ ਆਪਣੇ ਕੋਲੇ ਜਾਰਜਟ ਦੇ ਵਿੱਚ ਅਵੇਲੇਬਲ ਹੈਗਾ। ਔਰ ਇਹ ਹੈਗਾ ਜੀ ਪਿੰਕ ਔਰ ਰੂਬੀ ਦਾ ਬਹੁਤ ਹੀ ਸੋਹਣਾ ਜਿਹਾ ਕੰਸੈਪਟ ਹੈ। ਵੀਡੀਓ ਦੇ ਵਿੱਚ ਥੋੜ੍ਹਾ ਡਲ ਆ ਰਿਹਾ, ਡਲ ਨਹੀਂ ਹੈਗਾ ਜੀ। ਇਹਦੇ 'ਤੇ ਆਪਾਂ ਕੀ ਕੀਤਾ, ਤਿੱਲਾ ਵਰਕ ਕੀਤਾ ਹੋਇਆ ਜੀ। ਇਸ ਤਰ੍ਹਾਂ ਸਿੰਗਲ ਤਿੱਲੇ ਦੀ ਐਮਬਰਾਇਡਰੀ ਇਸ ਤਰ੍ਹਾਂ ਸ਼ਰਟ ਦੇ ਨੀਚੇ ਆਏਗੀ। ਇਹ ਆਪਣੇ ਕੋਲੇ ਰੈਡੀ ਹੈਗਾ ਪੀਸ। ਇਹਦੇ ਉੱਤੇ ਤੁਸੀਂ ਇੱਕ ਜਿਵੇਂ ਵੀ ਗਲਾ ਪੋਟਲੀ ਵਗੈਰਾ ਦੇਣੀ ਹੈਗੀ ਆ, ਤੁਸੀਂ ਦੇ ਸਕਦੇ ਹੋ। ਔਰ ਨੈਕਸਟ ਹੈਗੇ ਜਿਹੜੀ ਇਹਦੇ ਬਾਜੂ ਹੈਗੇ ਆ, ਉਹ ਇਸ ਤਰ੍ਹਾਂ ਜੀ ਡਾਰਕ ਤੇ ਲਾਈਟ, ਇਹ ਦੋਨੋਂ ਬਾਜੂ ਆਪਾਂ ਇਸ ਤਰ੍ਹਾਂ ਕੱਢੀਆਂ ਹੋਈਆਂ ਸੇਮ। ਸੋ ਤੁਸੀਂ ਐਜ਼ it is ਕੱਲ ਓਨਲੀ ਸ਼ਰਟ ਲੈਣੀ ਹੈ, ਸ਼ਰਟ ਲੈ ਸਕਦੇ ਹੋ ਤੁਸੀਂ। ਸੌਰੀ, ਆਪਾਂ ਤੁਹਾਨੂੰ ਉਲਟਾ ਦਿਖਾ ਰਹੇ ਹਾਂ ਕਿਉਂਕਿ ਇੱਕ ਸਾਈਡ ਅਸੀਂ ਬਾਜੂ ਕੱਢੀਆਂ ਹੈਗੀਆਂ ਜੀ ਤੇ ਸ਼ਰਟ ਪ੍ਰੋਪਰ 24-25 ਘੇਰਾ ਜਿੰਨਾ ਵੀ ਤੁਸੀਂ ਬਣਾਉਣਾ ਬਣਾ ਸਕਦੇ ਹੋ। ਸੋ ਇਸ ਤਰ੍ਹਾਂ ਡਾਰਕ ਆ ਬਾਜੂ ਵਾਲੀ ਜਗ੍ਹਾ, ਉੱਪਰੋਂ ਲਾਈਟ ਹੈ ਜੀ। ਪਿੰਕ ਔਰ ਮਜ਼ੰਟਾ ਦਾ ਕੰਬੀਨੇਸ਼ਨ ਹੈ। ਬਹੁਤ ਹੀ ਜੈਨੂਅਨ ਜਿਹੇ ਰੇਂਜ ਦੇ ਵਿੱਚ ਇਹ। ਜੇ ਓਨਲੀ ਸ਼ਰਟ ਲੈਣੀ ਹੈ ਜੀ, ਉਹਦਾ ਅਲੱਗ ਪ੍ਰਾਈਸ ਹੋਊਗਾ। ਅਗਰ ਤੁਸੀਂ ਬਾਟਮ ਤੇ ਸ਼ਰਟ ਵਰਕ ਲੈਣੀ ਉਹ ਅਲੱਗ ਹੈ, ਦੁਪੱਟੇ ਨਾਲ ਲੈਣਾ ਅਲੱਗ ਹੈ। ਸੋ ਆਪਣੇ ਕੋਲੇ ਨੋਟ ਹੋਊਗਾ ਜੀ ਉਹ, ਕਿਉਂਕਿ ਆਪਾਂ ਥੋੜ੍ਹੇ ਫਿਰ ਇਹ ਹੁੰਦਾ ਨਾ ਕਿ ਵੀ ਤੁਹਾਨੂੰ ਅਲੱਗ-ਅਲੱਗ ਪ੍ਰਾਈਸ ਦੱਸਾਂਗੇ, ਫਿਰ ਵੀ ਆਪਾਂ ਨੂੰ ਮੈਸੇਜਿਸ ਤਾਂ ਆਉਣੇ ਹੀ ਹੁੰਦੇ ਆ ਜੀ। ਜਿਹਨੇ ਬਣਾਉਣਾ ਉਹਨੇ ਪ੍ਰੋਪਰ ਫਿਰ ਕਨਫਰਮ ਕਰਨਾ ਹੁੰਦਾ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਸ਼ਰਟ ਹੈਗੀ ਹੈ ਜੀ, ਇਹਦੇ 'ਤੇ ਵਰਕ ਹੈਗਾ। ਜਿਨ੍ਹਾਂ ਨੇ ਸੂਟ ਆਪਾਂ ਨੂੰ ਪਤਾ ਹੀ ਹੁੰਦਾ ਕਿ ਇਹ ਕਿੰਨੀ ਕੁ ਰੇਂਜ ਤੱਕ ਆਪਾਂ ਨੂੰ ਆ ਜਾਊਗਾ। ਸੋ ਤਿੱਲੇ ਦਾ ਵਰਕ ਹੈ। ਤੁਸੀਂ ਫੰਕਸ਼ਨਲ ਦੇ ਵਿੱਚ ਆਪਣੇ ਜਿਵੇਂ ਆਪਾਂ ਨੂੰ ਕਾਫੀ ਸੂਟ ਚਾਹੀਦੇ ਹੁੰਦੇ ਆ, ਸੋ ਉਸ ਤਰ੍ਹਾਂ ਇਹਨੂੰ ਜਿਹੜਾ ਤੁਸੀਂ ਬਣਾ ਸਕਦੇ ਹੋ। ਤੇ ਨੈਕਸਟ ਹੈਗਾ ਜੀ ਇਹ ਜਿਹੜਾ ਸੂਟ ਆਪਾਂ ਤੁਹਾਨੂੰ ਵੀਅਰ ਕਰਕੇ ਦਿਖਾਇਆ ਸੀ, ਇਹਦੀਆਂ ਬਹੁਤ ਸਾਰੀਆਂ ਕੁਐਰੀਜ਼ ਸੀਗੀਆਂ। ਸੋ ਆਪਾਂ ਤੁਹਾਨੂੰ ਇਹਦਾ ਪ੍ਰੋਪਰ ਆ ਜਿਹੜਾ ਦਿਖਾ ਰਹੇ ਹਾਂ। ਸੋ ਇਹ ਔਰਗੈਂਜ਼ਾ ਸਟੱਫ ਤੇ ਹੈ ਜੀ, ਬਹੁਤ ਹੀ ਹਲਕਾ ਜਿਹਾ ਔਰਗੈਂਜ਼ਾ ਸਟੱਫ ਹੈ। ਇਹ ਦੇਖ ਸਕਦੇ ਹੋ ਤੁਸੀਂ, ਵੀਅਰ ਕਰਨ 'ਚ ਵੀ ਇਹ ਬਹੁਤ ਹੀ ਜ਼ਿਆਦਾ ਲਾਈਟ ਹੈ, ਲਾਈਟ weight ਹੈ। ਔਰ ਫਸਟ ਟਾਈਮ ਸੋ ਮੇਰਾ ਵੀ ਇਹ ਐਕਸਪੀਰੀਅੰਸ ਰਿਹਾ ਕਿ ਬਿਲਕੁਲ ਨਾਲ ਲੱਗਦਾ ਜੀ, ਬਹੁਤ ਹੀ ਸੌਫਟ ਵਾਲਾ ਔਰਗੈਂਜ਼ਾ ਹੈਗਾ। ਇਹਦੇ ਵਿੱਚ ਕਲਰ ਚਾਰਟ ਕਾਫੀ ਹੈਗਾ, ਜਿਵੇਂ ਬਰਾਊਨ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸ਼ੇਡ ਹੈਗਾ, ਤੁਸੀਂ ਕਿਸੇ ਵੀ ਸ਼ੇਡ ਦੇ ਉੱਪਰ ਕਰਵਾ ਸਕਦੇ ਹੋ। ਨੀਚੇ ਜਿਵੇਂ ਆਪਾਂ ਵੀਡੀਓ 'ਚ ਤੁਸੀਂ ਸਾਰੇ ਪੁੱਛ ਰਹੇ ਸੀਗੇ ਕਿ ਇਹ ਲੇਸ ਲੱਗੀ ਹੈ, ਨਹੀਂ ਜੀ ਲੇਸ ਨਹੀਂ ਹੈ, ਕੱਟ ਵਰਕ ਹੈ। ਸੋ ਫਿਰ ਪ੍ਰਾਈਸ ਹੈ ਜਿਹੜਾ ਉਸ ਤਰ੍ਹਾਂ ਹੀ ਅਪ ਹੋ ਜਾਂਦਾ। ਸੋ ਕੱਟ ਵਰਕ ਹੈ, ਇਹਨੂੰ ਪ੍ਰੋਪਰ ਆਪਾਂ ਕਟਿੰਗ ਕੀਤਾ ਹੋਇਆ, ਤੁਸੀਂ ਸਫਾਈ ਦੇਖ ਸਕਦੇ ਹੋ। ਵਿੱਚ ਆਪਾਂ ਸਾਰੇ ਦੇ ਪੈਚ ਵਰਕ ਕੀਤਾ ਹੋਇਆ, ਨਾਲ ਦੇ ਆਪਾਂ ਪੋਟਲੀ ਬਟਨ ਦਿੱਤੇ ਹੋਏ ਆ। ਸੋ ਪੈਚ ਵਰਕ ਵੀ ਦੇਖ ਸਕਦੇ ਹੋ, ਵਿੱਚ ਆਪਾਂ ਕੱਟ ਵਰਕ ਵੀ ਕੀਤਾ ਹੋਇਆ। ਸੋ ਬਹੁਤ ਹੀ ਸੋਹਣਾ ਜਿਹਾ ਕੰਬੀਨੇਸ਼ਨ ਆ ਜਿਹੜਾ ਆਪਾਂ ਰੈਡੀ ਕੀਤਾ ਹੈ ਜੀ, ਬਹੁਤ ਹੀ ਡਿਫਰੈਂਟ ਜਿਹਾ ਐਮਬ੍ਰੋਇਡਰੀ ਨਾਲੋਂ। ਔਰ ਇਸੇ ਤਰ੍ਹਾਂ ਇਹ ਆਪਾਂ ਬਾਜੂ ਤੇ ਹੈ ਜੀ, ਇਸ ਤਰ੍ਹਾਂ ਬਾਜੂ ਦਾ ਹੈਗਾ ਔਰ ਇਹਦੀ ਬੈਕ ਤੇ ਵੀ ਇਸ ਤਰ੍ਹਾਂ ਦਾ ਕੱਟ ਵਰਕ ਹੈਗਾ ਜੀ। ਸੋ ਆਪਾਂ ਉਸ ਦੇ ਅਕੋਰਡਿੰਗ ਹੈ ਜਿਹੜੀ ਜੀ ਪ੍ਰਾਈਸ ਰੇਂਜ ਹੋ ਜਾਂਦੀ ਹੈ। ਇਹ ਜਿਹੜਾ ਹੈਗਾ ਕੱਟ ਵਰਕ ਪੌਂਚੇ ਤੇ ਕੀਤਾ ਹੋਇਆ। ਸੋ ਅਗਰ ਤੁਸੀਂ ਓਨਲੀ ਕਿਸੇ ਵੀ ਸੂਟ ਤੇ ਪ੍ਰਿੰਟਡ ਤੇ ਇਸ ਤਰ੍ਹਾਂ ਦਾ ਕੱਟ ਵਰਕ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਔਰ ਇਹਦੇ ਨਾਲ ਆਪਾਂ ਔਰਗੈਂਜ਼ਾ ਦਾ ਜਿਵੇਂ ਵਿੱਚ ਜਿਹੜੀ ਡਾਈ ਕੀਤਾ ਹੋਇਆ, ਬਹੁਤ ਹੀ ਸੋਹਣਾ ਸਲੀਕ ਜਿਹਾ ਇਹਦਾ ਜਿਹੜਾ ਵਿੱਚ ਹੀ ਰਚਵਾਂ ਜਾਂ ਡਿਜ਼ਾਈਨ ਹੈ, ਬਿਲਕੁਲ ਅਲੱਗ ਨਹੀਂ ਹੈਗਾ। ਸੋ ਇਹ ਉਹ ਸੂਟ ਦੀ ਲੁੱਕ ਨੂੰ ਹੋਰ ਵੀ ਜ਼ਿਆਦਾ ਇਨਹੈਂਸ ਕਰਦਾ ਹੈਗਾ। ਸੋ ਇਹਦੇ ਨਾਲ ਆਪਾਂ ਬਹੁਤ ਹੀ ਬਰੀਕ ਜਿਹੀ ਲੇਸ ਦਿੱਤੀ ਹੋਈ ਹੈ। ਇਹਦੇ ਨਾਲ ਆਪਾਂ ਕੱਟ ਵਰਕ ਵੀ ਕਰ ਸਕਦੇ ਸੀ, ਪਰ ਮੈਨੂੰ ਇਹ ਹੁੰਦਾ ਕਿ ਥੋੜ੍ਹਾ ਔਰਗੈਂਜ਼ਾ ਲੇਸ ਲੱਗੀ ਹੁੰਦੀ ਹੈ ਤਾਂ ਥੋੜ੍ਹਾ ਟਿਕਦਾ ਹੈਗਾ, ਤੁਹਾਨੂੰ ਲੈਣ 'ਚ ਆਸਾਨੀ ਹੁੰਦੀ ਹੈ। ਸੋ ਬਹੁਤ ਹੀ ਸੋਹਣੀ ਲੁੱਕ ਦੇ ਇਹ ਪੀਸ ਹੈਗੇ ਆ ਜੀ। ਸੋ ਉਮੀਦ ਹੈ ਜੀ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਇਸ ਸੂਟ ਦੀਆਂ ਬਹੁਤ ਸਾਰੀਆਂ ਇਨਕੁਆਇਰੀਜ਼ ਸੀਗੀਆਂ ਕਿ ਤੁਸੀਂ ਵੀਡੀਓ ਕਦੋਂ ਬਣਾਓਗੇ। ਸੋ ਆਪਾਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹੈਗੇ ਆ, ਸੋ ਤੁਹਾਨੂੰ ਸਮਝਣ ਦੇ ਵਿੱਚ ਆਸਾਨੀ ਰਵੇ। ਸੋ ਜੀ ਇਸ ਤਰ੍ਹਾਂ ਦੇ ਸੂਟਸ ਆਪਾਂ ਫਿਰ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਡੇਲੀ ਆਪਾਂ ਕੁਛ ਨਾ ਕੁਛ ਅਪਡੇਟ ਲੈ ਕੇ ਆ ਰਹੇ ਹੈਗੇ ਆ ਤੁਹਾਡੇ ਲਈ। ਸੋ ਆਪਾਂ ਨੈਕਸਟ ਬਹੁਤ ਹੀ ਸੋਹਣਾ ਜਿਹਾ ਕਲੈਕਸ਼ਨ ਲੈ ਕੇ ਆਵਾਂਗੇ। ਸੋ ਪ੍ਰੋਪਰ ਸੋ।